ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਆ ਨਵਾਂ ਵਲੌਗ। ਕਰ ਲਓ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਚੱਲੇ ਸੀ ਬਾਬਾ ਸੰਗ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਜਿਹੜਾ ਇਤਿਹਾਸਕ ਗੁਰਦੁਆਰਾ ਤੇ ਵਿਸਾਖੀ ਦਾ ਮੇਲਾ ਜੀ, ਵਿਸਾਖੀ ਦਾ ਵਲੌਗ ਹੈ ਜੀ ਇਹ। ਕਰ ਲਓ ਚੈਨਲ ਨੂੰ ਲਾਈਕ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਕਿੱਦਾਂ ਦਾ ਲੱਗਿਆ। ਅੱਜ ਤੁਹਾਨੂੰ ਦਿਖਾਉਂਦੇ ਆ। ਆ ਨਾਲ ਬਾਈ ਆਪਣੇ ਨਿਕਲਿਆ, ਜਿਹਦਾ ਅਸੀਂ ਪੰਜ ਇਸ਼ਨਾਨਾਂ ਇਸ਼ਨਾਨਾ ਕਰਾਉਣਾ ਜਾ ਕੇ। ਨੱਕ 'ਚ ਉਂਗਲ ਕੱਢ ਲੈ। ਆਹ ਦੇਖ ਤੂੰ ਉਧਰ ਸਕੂਟਰੀ ਦੀ ਕਾਰ ਬਣਾਈ ਆ। ਬਾਬਾ ਸੰਗ ਜੀ ਦੇ ਮੱਥਾ ਟੇਕਣ ਆਏ ਸੀ, ਇਤਿਹਾਸਕ ਗੁਰਦੁਆਰਾ ਇਹ ਪੂਰਾ। ਬਾਕੀ ਚੱਲਦੇ ਆਂ ਅੰਦਰ ਦਰਸ਼ਨ ਕਰਨ, ਮੱਥਾ ਟੇਕਣ ਵਿਸਾਖੀ ਵਾਲੇ ਦਿਨ। ਉਹਦਾ ਸਪੈਸ਼ਲ ਇਹਨੂੰ ਨਵਾਉਣ ਆਏ ਸੀਗੇ, ਵਿਸਾਖੀ ਤੇ ਵਿਸਾਖੀ ਨਹਾਉਂਦਾ ਇਹ। ਨਿਖਲ ਉਹਨੇ ਨਹਾ ਕੇ ਤਿਆਰ ਵੀ ਹੋ ਗਏ। ਵਿਸਾਖੀ ਤੇ ਵਿਸਾਖੀ ਨਹਾਉਣ ਵਾਲਾ ਬੰਦਾ ਜਿਹੜਾ। ਮੱਥਾ ਟੇਕ ਕੇ ਨਿਖਲ ਦੇ ਪੰਜ ਇਸ਼ਨਾਨੇ ਕਰਵਾ ਕੇ ਹੁਣ ਆ ਗਏ ਆ ਬਾਹਰ ਨੂੰ। ਬਾਕੀ ਤੁਹਾਨੂੰ ਦਿਖਾਉਂਦੇ ਆ ਬਾਕੀ ਬਾਹਰ ਮੇਲੇ ਦਾ ਮਾਹੌਲ। ਬਹੁਤ ਦੂਰੋਂ ਦੂਰੋਂ ਸੰਗਤ ਆਈ ਹੋਆ ਮੱਥਾ ਟੇਕਣ। ਉਹ ਲੈ ਝੂਲਾ ਖੜ ਗਿਆ, ਉਹ ਝੂਲਾ ਖੜ ਗਿਆ ਇੱਕ ਜਗ੍ਹਾ ਤੇ। ਲਓ ਜੀ, ਉੱਪਰ ਦੇ ਉੱਪਰ ਰੌਲਾ ਪੈ ਗਿਆ ਉੱਪਰ। ਚੱਲ ਪਿਆ, ਚੱਲ ਪਿਆ, ਚੱਲ ਪਿਆ।
ਆਹ ਇੱਕ ਭੂਤ ਆ, ਬਾਂਦਰ ਤੇ ਭੂਤ ਨਹੀਂ ਟੌਫੀਆਂ ਵੰਡਦੇ ਹੋਏ। ਮੌਸਮ ਵੀ ਵਧੀਆ ਆ। ਕੱਲ ਧੁੱਪ ਤਾਂ ਗਰਮੀ ਬਹੁਤ ਸੀ ਕੱਲ, ਅੱਜ ਤਾਂ ਮੌਸਮ ਵਧੀਆ ਠੰਡਾ ਆ। ਚਲਾ ਨਿਕਲ ਚੱਲੀਏ ਭਰਾ ਆਪਾਂ। ਬਾਕੀ ਭਰੇ ਭਰਿਆ ਮੇਲਾ ਛੱਡਣਾ ਹੀ ਚੰਗਾ ਹੁੰਦਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿੱਦਾਂ ਦਾ ਲੱਗਾ।